ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel. ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਰਾਮਪੁਰਾ ਮੋੜ ਤਪਾ ਭੁੱਚੋ ਏਰੀਏ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਜ਼ਮੀਨ ਖਰੀਦਣ ਵੇਚਣ ਦੇ ਲਈ ਸੰਪਰਕ ਕਰੋ ਜੀ। ਢੱਡਾ ਪ੍ਰਾਪਰਟੀਜ਼ ਰਾਮਪੁਰਾ ਫੂਲ, 81461 65181, ਦੂਜੇ ਨੰਬਰ ਹੈ 83603 18603। ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ। ਜੇਕਰ ਕਿ ਕੋਈ ਵੀ ਵੀਰ ਇਹਨਾਂ ਏਰੀਆ ਦੇ ਵਿੱਚ ਜ਼ਮੀਨ ਖਰੀਦਣ ਵੇਚਣ ਦਾ ਚਾਹਵਾਨ ਹੋਵੇ ਤਾਂ ਤੁਸੀਂ ਇਹਨਾਂ ਦੋਨਾਂ ਨੰਬਰਾਂ ਤੇ ਇਹਨਾਂ ਵੀਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਜੀ। ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ 16x7, 2024 ਮਾਡਲ, ਡਬਲ ਟੈਰੀ, ਬਲੈਤੀ ਰਿਮ, 2.5 ਫੁੱਟ ਵਿੱਡ, ਵਧੀਆ ਰੰਗ ਪੇਂਟ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ 84, ਰੇਟ 2,55,000। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਬਲੈਤੀ ਰਿਮ ਨੇ, 2.5 ਫੁੱਟ ਬਿੱਡ ਲੱਗੇ ਨੇ, ਵਧੀਆ ਰੰਗ ਪੇਂਟ ਹੈ ਜੀ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ 84, ਡਬਲ ਟੈਰੀ, 2024 ਮਾਡਲ, 16x7 ਦੀ ਟਰਾਲੀ ਵਿਕਾਊ ਹੈ ਜੀ 2,55,000 ਚ। 7658030967 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੀ ਟਰਾਲੀ ਜਿਹੜੀ ਖਰੀਦ ਸਕਦੇ ਹੋ। ਤੇਲ ਵਾਲੀ ਟੈਂਕੀ ਵਿਕਾਊ ਹੈ ਜੀ। ਤੇਲ ਵਾਲੀ ਟੈਂਕੀ ਵਿਕਾਊ ਹੈ, 3000 ਲੀਟਰ ਦੀ ਹੈ ਤੇ ਰੇਟ ਇਹਦਾ 31,000। 98760 45983, 98760 45983 ਇਸ ਨੰਬਰ ਤੇ ਫੋਨ ਕਰਕੇ 3000 ਲੀਟਰ ਦੀ ਤੇਲ ਵਾਲੀ ਟੈਂਕੀ ਹੈ ਜਿਹੜੀ ਤੁਸੀਂ 31,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਨਵੇਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। showroom ਵਿਕਾਊ ਹੈ ਜੀ, ਏਰੀਆ ਪਿੰਡ ਸ਼ੱਕਰਪੁਰਾ ਜਾਖਲ, ਰੇਟ ਹੈ 60 ਲੱਖ ਰੁਪਏ, 60 ਲੱਖ ਰੁਪਏ ਰੇਟ ਰੱਖੇ ਗਿਆ ਜੀ। 85718 22777, 85718 22777 ਇਸ ਨੰਬਰ ਤੇ ਫੋਨ ਕਰਕੇ showroom ਹੈ ਜਿਹੜਾ ਤੁਸੀਂ 60 ਲੱਖ ਰੁਪਏ ਚ ਖਰੀਦ ਸਕਦੇ ਹੋ। ਲੋਕੇਸ਼ਨ ਸ਼ੱਕਰਪੁਰਾ ਜਾਖਲ ਦੇ ਵਿੱਚ ਹੈਗਾ ਜੀ। ਤੁਸੀਂ ਜਾ ਕੇ ਇਸ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। showroom ਹੈ ਜਿਹੜਾ 60 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟਾਂ 'ਚ 5 ਵਾਰ ਵਾਹਿਗੁਰੂ ਜ਼ਰੂਰ ਲਿਖ ਦਿਓ। ਕੇਐਸ ਦਾ ਰੀਪਰ ਵਿਕਾਊ ਹੈ ਜੀ, 2021 ਮਾਡਲ, ਏਰੀਆ ਮੋਗਾ, ਰੇਟ ਵੀਰ ਨੇ ਦੱਸਣੇ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਤੁਸੀਂ ਕੰਡੀਸ਼ਨ ਨੂੰ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਕੋਈ ਗਲਿਆ ਸੜਿਆ ਨਹੀਂ, ਓਕੇ ਕੰਡੀਸ਼ਨ ਦਾ ਹੈਗਾ ਜੀ। ਵਧੀਆ ਅੰਦਰ ਖੜਾ, ਸੰਭਾਲ ਕੇ ਰੱਖਿਆ ਹੋਇਆ ਇਸ ਵੀਰ ਨੇ। ਮੋਗੇ ਏਰੀਆ ਦੇ ਵਿੱਚ ਹੈ, 21 ਮਾਡਲ ਹੈ, ਕੇਐਸ ਦਾ ਰੀਪਰ ਹੈ ਇਹ। 79735 27073, 79735 27073 ਇਸ ਨੰਬਰ ਤੇ ਫੋਨ ਕਰਕੇ ਕੇਐਸ ਦਾ ਰੀਪਰ 2021 ਮਾਡਲ ਮੋਗੇ ਏਰੀਆ ਦੇ ਵਿੱਚ ਖੜਾ ਹੈ, ਜਾ ਕੇ ਚੈੱਕ ਕਰਕੇ ਪਹਿਲਾਂ ਤੁਸੀਂ, ਫਿਰ ਉਸ ਤੋਂ ਬਾਅਦ ਰੇਟ ਵਗੈਰਾ ਜਿਹੜਾ ਮਾਲਕ ਵੀਰ ਦੇ ਨਾਲ ਮੌਕੇ ਤੇ ਤੈਅ ਕਰ ਸਕਦੇ ਹੋ।
scorpio S9 ਗੱਡੀ ਵਿਕਾਊ ਹੈ ਜੀ। scorpio S9 ਗੱਡੀ ਵਿਕਾਊ ਹੈ, 2021 ਮਾਡਲ ਹੈ, 12,000 ਚੱਲੀ ਹੋਈ ਹੈ, ਏਰੀਆ ਮਾਨਸਾ, ਕਾਗਜ਼ ਵਗੈਰਾ ਓਕੇ ਨੇ, ਬਿਲਕੁਲ ਓਕੇ ਰਿਪੋਰਟ ਦੀ ਗੱਡੀ ਹੈ। 12,95,000 ਰੁਪਏ ਰੇਟ ਰੱਖੇ ਗਏ। ਜੇਕਰ ਆਪਾਂ ਕਾਗਜ਼ ਵਗੈਰਾ ਦੀ ਗੱਲ ਕਰੀਏ ਤਾਂ ਸਾਰਾ ਕੁਝ ਓਕੇ ਹੈ ਜੀ। 62805 40805, 62805 40805, ਇਸ ਨੰਬਰ ਤੇ ਫੋਨ ਕਰਕੇ scorpio S9 ਗੱਡੀ 2021 ਮਾਡਲ 12,95,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਗੱਡੀ ਦੀ ਲੋਕੇਸ਼ਨ ਹੈ ਜੀ ਮਾਨਸਾ ਏਰੀਆ, ਮਾਨਸਾ ਏਰੀਆ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। 2 ਕਨਾਲਾਂ ਜ਼ਮੀਨ ਵਿਕਾਊ ਆ, ਪਿੰਡ ਦੋਦਰ ਔਨ ਰੋਡ, ਜ਼ਿਲ੍ਹਾ ਮੋਗਾ। NRI ਵੀਰ ਦੀ ਜ਼ਮੀਨ ਹੈ, ਤੁਸੀਂ WhatsApp ਰਾਹੀਂ ਕਾਲ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਦੇ ਵਿੱਚ ਦਿਖਾਇਆ ਹੋਇਆ ਵੀਰ ਨੇ, ਰੋਡ ਦੇ ਨਾਲ ਲੱਗਦੀ ਹੈ ਤੇ ਨੰਬਰ ਨੋਟ ਕਰ ਲਓ, WhatsApp ਰਾਹੀਂ ਕਾਲ ਕਰ ਸਕਦੇ ਹੋ। +1 431 998 0020, ਇਸ ਨੰਬਰ ਤੇ ਤੁਸੀਂ WhatsApp ਰਾਹੀਂ ਕਾਲ ਕਰ ਸਕਦੇ ਹੋ ਜੀ। 2 ਕਨਾਲਾਂ ਜ਼ਮੀਨ, ਪਿੰਡ ਦੋਦਰ ਔਨ ਰੋਡ, ਜ਼ਿਲ੍ਹਾ ਮੋਗਾ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਵੀਰ ਨਾਲ ਗੱਲਬਾਤ ਕਰਕੇ ਡੀਲ ਕਰ ਸਕਦੇ ਹੋ। ਗੱਠਾਂ ਬਣਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ। ਗੱਠਾਂ ਬਣਾਉਣ ਵਾਲੀ ਮਸ਼ੀਨ ਵਿਕਾਊ ਹੈ, 9 ਲੱਖ ਰੁਪਏ ਰੇਟ ਮੰਗੇ। ਏਰੀਆ ਜੀ ਭੈਣੀ ਬਾਗਾ ਮਾਨਸਾ, ਭੈਣੀ ਬਾਗਾ ਮਾਨਸਾ ਏਰੀਆ, 9 ਲੱਖ ਰੁਪਏ ਰੇਟ ਮੰਗੇ। ਗੱਠਾਂ ਬਣਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ। ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, 9465749986, 9465749986, ਇਸ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਹੋ। ਜੇਕਰ ਕਿਸੇ ਵੀ ਵੀਰ ਨੇ ਗੱਠਾਂ ਬਣਾਉਣ ਵਾਲੀ ਮਸ਼ੀਨ ਖਰੀਦਣੀ ਹੋਵੇ 9 ਲੱਖ ਰੁਪਏ ਦੇ ਵਿੱਚ, ਤਾਂ ਇਹ ਨੰਬਰ ਤੇ ਕਾਲ ਕਰਕੇ ਤੁਸੀਂ ਮਸ਼ੀਨ ਨੂੰ ਖਰੀਦ ਸਕਦੇ ਹੋ। ਮਸ਼ੀਨ ਵਿਕਾਊ ਹੈ ਜੀ, ਮਸ਼ੀਨ ਵਿਕਾਊ ਹੈ ਜੀ ਬਿਨਾਂ ਟਰੈਕਟਰ ਤੋਂ, ਏਰੀਆ ਅਨੰਦਪੁਰ ਸਾਹਿਬ, ਰੇਟ 4,25,000, 4,25,000 ਰੁਪਏ ਰੇਟ ਰੱਖੇ ਗਏ ਜੀ। ਬਿਨਾਂ ਟਰੈਕਟਰ ਤੋਂ ਮਸ਼ੀਨ ਵਿਕਾਊ ਹੈ ਜੀ, ਅਨੰਦਪੁਰ ਸਾਹਿਬ ਏਰੀਆ ਜੀ। 9855022893, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨ ਜਿਹੜੀ ਬਿਨਾਂ ਟਰੈਕਟਰ ਤੋਂ 4,25,000 ਦੇ ਵਿੱਚ ਖਰੀਦ ਸਕਦੇ ਹੋ।
12 ਮਰਲੇ ਦੇ ਵਿੱਚ ਬਣਿਆ ਘਰ ਵਿਕਾਊ ਆ, ਨਾਲ 30 ਮਰਲੇ ਹੋਰ ਵੀ ਵਿਕਾਊ ਨੇ। ਏਰੀਆ ਪਿੰਡ ਬੁੜਾ ਗੁੱਜਰ, ਮੁਕਤਸਰ ਸਾਹਿਬ। ਬਾਕੀ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ। ਬਾਕੀ ਵੀਰ ਨੇ ਵੀਡੀਓ ਬਣਾ ਕੇ ਭੇਜੀ, ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਬਹੁਤ ਸੋਹਣਾ ਵੀਡੀਓ ਬਣਾ ਕੇ ਜਿਹੜੀ ਵੀਰ ਨੇ ਭੇਜੀ ਹੈਗੀ। ਤੇ 70878 17964, 70878 17964, ਇਸ ਨੰਬਰ ਤੇ ਫੋਨ ਕਰਕੇ 12 ਮਰਲੇ ਦੇ ਵਿੱਚ ਬਣਿਆ ਘਰ, ਨਾਲ 30 ਮਰਲੇ ਹੋਰ ਤੁਸੀਂ ਇਹ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ।
ਕਲਾਸਿਕ ਬੁਲਟ ਵਿਕਾਊ ਹੈ ਜੀ। ਕਲਾਸਿਕ ਬੁਲਟ ਵਿਕਾਊ ਹੈ, 2018 ਮਾਡਲ ਹੈ, ਇੱਕ ਹੱਥ ਚੱਲਿਆ ਜੀ, ਫੁੱਲ ਗਰੰਟੀ ਹੈ। ਰੇਟ 1,60,000, ਹਰਿਆਣਾ ਨੰਬਰ ਹੈ, ਹਰਿਆਣਾ ਨੰਬਰ ਹੈ ਜੀ। 1,60,000 ਰੁਪਏ ਰੇਟ ਰੱਖੇ ਗਏ ਜੀ। ਬੁਲਟ ਵਿਕਾਊ ਹੈ ਜੀ, ਕਲਾਸਿਕ ਬੁਲਟ ਹੈ, ਇੱਕ ਹੱਥ ਚੱਲਿਆ, 2018 ਮਾਡਲ ਹੈ ਜੀ, 1,60 ਦੇ ਵਿੱਚ ਇਹ ਦੇ ਦੇਣਗੇ। 9815630503, ਇਸ ਨੰਬਰ ਤੇ ਫੋਨ ਕਰਕੇ ਕਲਾਸਿਕ ਬੁਲਟ 2018 ਮਾਡਲ, ਇੱਕ ਹੱਥ ਚੱਲਿਆ ਹੋਇਆ, 1,60,000 ਰੁਪਏ ਚ ਖਰੀਦ ਸਕਦੇ ਹੋ, ਹਰਿਆਣਾ ਨੰਬਰ ਹੈ ਜੀ। ਲੋ ਜੀ, ਇੱਕ ਹੋਰ ਤੁਹਾਡੇ ਲਈ ਜ਼ਮੀਨ ਦੀ ਵੀਡੀਓ ਲੈ ਕੇ ਆਏ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਸਾਰੀ ਜਾਣਕਾਰੀ ਦਿੱਤੀ ਜਾਊਗੀ। ਲਾਸਟ ਤੱਕ ਦੇਖਿਓ, ਕੀ ਲੋਕੇਸ਼ਨ ਹੈ ਜ਼ਮੀਨ ਦੀ, ਕੀ ਫਸਲਾਂ ਹੁੰਦੀਆਂ ਨੇ, ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ। NRI ਵੀਰ ਦੀ 35 ਕਿੱਲੇ ਜ਼ਮੀਨ ਵਿਕਾਊ ਆ, ਇੱਕ ਟੱਕ ਹੈ, ਏਰੀਆ ਗੰਗਾ ਨਗਰ ਤੋਂ 5 ਕਿਲੋਮੀਟਰ, ਦੋ ਮੋਟਰਾਂ ਤੇ ਗੰਗ ਨਹਿਰ ਦੀ 7 ਘੰਟੇ 30 ਮਿੰਟ ਵਾਰੀ ਹੈ। ਕੋਈ ਵੱਟਾ ਸੱਟਾ ਕਰਨਾ ਚਾਹਵੇ ਉਹ ਵੀ ਕਰ ਲੈਣਗੇ।
ਲੁਧਿਆਣੇ ਏਰੀਏ 'ਚ ਸਾਰੀਆਂ ਫਸਲਾਂ ਹੁੰਦੀਆਂ ਨੇ। ਟੌਪ ਦਾ ਵਾਹਣ ਹੈ ਜੀ। ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੁਸੀਂ, WhatsApp ਰਾਹੀਂ ਕਾਲ ਕਰ ਸਕਦੇ ਹੋ। ਨੰਬਰ ਹੈ ਜੀ 00491 62986 4639। ਇਸ ਨੰਬਰ ਤੇ ਤੁਸੀਂ ਇਸ ਵੀਰ ਦੇ ਨਾਲ WhatsApp ਰਾਹੀਂ ਕਾਲ ਕਰਕੇ 35 ਕਿੱਲੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ। ਜੇਕਰ ਤੁਹਾਨੂੰ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਤੇ ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ ਇੱਕ ਵਧੀਆ ਵੀਡੀਓ, 5-7 ਫੋਟੋਆਂ, ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਹੋਊਗੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ। ਜੇਕਰ ਤੁਸੀਂ ਵੀ ਆਪਣੇ ਏਰੀਏ ਦੀ ਜ਼ਮੀਨ ਦੀ ਭਾਲ ਦੇ ਵਿੱਚ ਹੋ ਤਾਂ ਤੁਸੀਂ ਟਰੈਕਟਰ ਮੇਲਾ ਚੈਨਲ ਜ਼ਰੂਰ ਚੈੱਕ ਕਰਿਆ ਕਰੋ। ਉੱਥੇ ਤੁਹਾਨੂੰ 60,000 ਤੋਂ ਲੈ ਕੇ 1 ਲੱਖ ਤੱਕ ਦੀਆਂ ਜ਼ਮੀਨਾਂ ਦੇਖਣ ਨੂੰ ਮਿਲਣਗੀਆਂ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।